ਕਲੈਪਿੰਗ ਹੋ ਜਾਵੇ। ਮਾਨਯੋਗ ਸੁਪਰਡੈਂਟ ਸਾਹਿਬ ਸ਼੍ਰੀ ਰਾਜੀਵ ਕੁਮਾਰ ਅਰੋੜਾ ਜੀ, ਡਿਪਟੀ ਸੁਪਰਡੈਂਟ ਮੇਨਟੇਨੈਂਸ ਸ਼੍ਰੀ ਅਰਪਨਜੋਤ ਸਿੰਘ ਜੀ, ਡਿਪਟੀ ਸੁਪਰਡੈਂਟ ਸਿਕਿਉਰਿਟੀ ਪਰਮਿੰਦਰ ਸਿੰਘ ਜੀ ਵੱਲੋਂ ਔਰ ਸਾਰੇ ਸਮੂਹ ਸਟਾਫ ਵੱਲੋਂ ਜਸਪਾਲ ਸਿੰਘ ਜੀ ਨੂੰ ਇਸ ਵਿਸ਼ੇਸ਼ ਦਿਨ ਤੇ ਮੁਬਾਰਕਾਂ ਦਿੰਦੇ ਹਾਂ ਜੀ। ਬਹੁਤ ਬਹੁਤ ਵਧਾਈਆਂ ਹੋਣ ਜੀ। ਜਸਪਾਲ ਸਿੰਘ ਜੀ ਦਾ ਜਿਹੜਾ ਹੈ ਜਨਮ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਤਨੀ ਗੁਰਦੀਪ ਕੌਰ ਜੀ ਦੇ ਨਾਲ ਇਹਨਾਂ ਦਾ ਵਿਆਹ ਤਾਰੀਖ ਉਨੱਤੀ ਤਿੰਨ ਉੱਨੀ ਸੌ ਬਾਨਵੇਂ ਨੂੰ ਹੋਇਆ ਸੀ ਔਰ ਜਿਸ ਤੋਂ ਦੋ ਬੱਚੇ, ਹਰਪ੍ਰੀਤ ਸਿੰਘ ਜਿਨ੍ਹਾਂ ਦਾ ਆਸਟ੍ਰੇਲੀਆ ਵਿਆਹ ਹੋਇਆ ਹੋਇਆ ਔਰ ਹਰ ਕਮਲਪ੍ਰੀਤ ਸਿੰਘ ਕੈਨੇਡਾ, ਦੋਨੋਂ ਜੋ ਪੀਆਰ ਨੇ ਕੈਨੇਡਾ ਦੇ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਆਪਣੇ ਬੱਚਿਆਂ ਨੂੰ ਇੱਥੋਂ ਤੱਕ ਉਹਨਾਂ ਨੂੰ ਪੜ੍ਹਾ ਲਿਖਾ ਕੇ ਯੋਗ ਬਣਾ ਦੇਣਾ ਔਰ ਆਪਣੇ ਪੈਰਾਂ ਸਿਰ ਖੜ੍ਹੇ ਕਰ ਦੇਣਾ, ਬਹੁਤ ਵੱਡੀ ਇਹਨਾਂ ਦੀ ਜਿਹੜੀ ਉਪਲਬਧੀ ਹੈ।
ਪੋਤਰੀ ਦੇ ਜਨਮ ਦਿਨ ਦੀਆਂ ਤਾਂ ਡਬਲ ਹੋ ਗਈਆਂ ਤੇ ਸੇਵਾ ਮੁਕਤੀ ਦੀਆਂ ਤਾਂ ਚਲੋ ਨਾਲ ਹੈਗੀ ਨੇ, ਉਹ ਤਾਂ ਐਡ ਆਨ ਹੀ ਹੈ। ਉੱਚ ਦਰਜੇ ਦਾ ਐਕਸਪੀਰੀਅੰਸ ਅੱਜ ਸਾਡੇ ਕੋਲੋਂ ਚੱਲਿਆ, ਵਧਾਈ ਬਹੁਤ ਹੈ, ਕਮੀ ਵੀ ਸਾਨੂੰ ਬਹੁਤ ਮਹਿਸੂਸ ਹੋਏਗੀ ਸਰ ਤੁਹਾਡੀ। ਤੇ ਇੰਨੀ ਕੁ ਮੈਂ ਨਾਲ ਸ਼ੋਰਿਟੀ ਦਿੰਦਾ ਕਿ ਕਦੇ ਵੀ ਸੇਵਾ ਮੁਕਤੀ ਤੋਂ ਬਾਅਦ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੇ ਲਈ ਚੌਵੀ ਘੰਟੇ ਲਈ ਹਾਜ਼ਰ ਹਾਂ। ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ।
ਹਾਂਜੀ ਸਰ। ਹਾਂਜੀ, ਸਾਹਮਣੇ ਸਰ ਇੱਧਰ। ਇਹ ਓਕੇ। ਸਰ ਸਾਹਮਣੇ।
ਜਸਪਾਲ ਸਿੰਘ ਜੀ ਦਾ ਜੋ ਸਨਮਾਨ ਕੀਤਾ ਜਾਏਗਾ ਸਰਕਾਰ ਦੇ ਸਾਰੇ ਹੀ ਕਰਮਚਾਰੀਆਂ ਨੂੰ।
ਸਾਹਮਣੇ ਸਰ ਇੱਧਰ।
ਆ ਜਾਓ ਜੀ, ਆ ਜਾਓ। All family, please come on the floor. Gurleen Brar ਦੇ ਭੂਆ ਜੀ ਨਵਦੀਪ ਤੂੜ ਕੈਨੇਡੀਅਨ, ਦਿਲਦੀਪ ਤੂੜ ਕੈਨੇਡੀਅਨ, ਲੜਕੀ ਦੇ ਫੁੱਫੜ ਜੀ, ਜਿਹੜੇ ਕਿ ਇਸ ਵਕਤ ਲਾਈਵ ਕੈਨੇਡਾ ਦੇ ਵਿੱਚ ਬੈਠੇ ਦੇਖ ਰਹੇ ਨੇ। ਬਹੁਤ ਸਾਰਾ ਮਾਣ ਜੀ, ਸਤਿਕਾਰ, thank you so. Canadian ਸਾਹਿਬ ਜਿੰਦਾਬਾਦ। ਚੱਕ ਦੇ ਫੱਟੇ। ਗੁਰੀ ਗਲਾਸ ਜੀ ਫਰੋਮ ਕੈਨੇਡਾ, ਗੁਰਲੀਨ।
ਰਹੀਆਂ ਖੁਰਾਕਾਂ ਨਾ ਜ਼ੋਰ ਜਵਾਨੀ ਦੇ, ਦਸਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ।
ਗੁਰੀ ਬਾਜੀ, ਗੁਰੀ ਬਾਜੀ ਫਰੋਮ ਕੈਨੇਡਾ, ਕੈਨੇਡੀਅਨ ਸਾਹਿਬ ਜਿੰਦਾਬਾਦ।
ਉਹਨਾਂ ਰਹੀਆਂ ਖੁਰਾਕਾਂ ਨਾ ਜ਼ੋਰ ਜਵਾਨੀ ਦੇ, ਦਸਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ।
ਇਹ ਮਾਰੇ ਲੜਕੀ ਦੇ, ਗੁਰਲੀਨ ਦੇ ਫੁੱਫੜ ਜੀ ਦਿਲਦੀਪ ਸਿੰਘ ਜੀ ਤੂਰ ਕੈਨੇਡੀਅਨ ਸਾਹਿਬ, ਗੁਰਲੀਨ ਦੇ ਫੁੱਫੜ ਜੀ, ਬਹੁਤ ਸਾਰਾ ਮਾਨ ਸਤਿਕਾਰ, thank you so much. ਕਿਆ ਬਾਤ ਹੈ ਜੀ, ਕੈਨੇਡੀਅਨ ਸਾਹਿਬ।
ਮੰਗਣੇ ਤੇ ਲੰਬੜਦਾਰਾਂ ਦੇ, ਵੇ ਤੈਨੂੰ ਢੋਲ ਕਢਾ ਕੇ ਘੱਲਿਆ ਸੀ ਮੰਗਣੇ ਤੇ ਲੰਬੜਦਾਰਾਂ ਦੇ, ਤੇ ਸਬਰਿਆਂ ਵਾਂਗੂ ਪੀ ਗਿਆ ਸੀ ਤੂੰ ਆ ਕੇ ਲੰਬੜਦਾਰਾਂ ਦੇ।
ਸਾਡੇ ਵਾਹਿਗੁਰੂ ਨੋਟਾਂ ਦੀ ਵਰਸਾ, thank you so much.
ਮੈਨੂੰ ਮਾਫ ਕਰੀ, ਆਏ ਮਾਫ ਕਰੀ, ਮੈਨੂੰ ਮਾਫ ਕਰੀ ਮੁਟਿਆਰੇ ਨੀ, ਪੀਤੀ ਵਿੱਚ ਗਲਤੀ ਕਰ ਬੈਠਾ ਆ। ਮਾਫ ਕਰੀ ਮੁਟਿਆਰੇ ਨੀ, ਪੀਤੀ ਵਿੱਚ ਗਲਤੀ ਕਰ ਬੈਠਾ।